ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਹੁਤ ਕਿਸਮ ਦੇ ਹਮਲੇ ਤੁਸੀਂ ਸੁਣੇ ਹੋਣੇ, ਲੇਕਿਨ ਕਦੇ ਨਹੀਂ ਸੁਣਿਆ ਹੋਵੇਗਾ ਕਿ ਪੈਨ ਡਰਾਈਵ ਨਾਲ ਵੀ ਹਮਲਾ ਹੋ ਸਕਦਾ ਹੈ। ਇਹ ਵੀ ਵੱਡਾ ਹਥਿਆਰ ਹੋ ਸਕਦਾ ਹੈ। ਔਰ ਪੈਨ ਡਰਾਈਵ ਕਰਨਾਟਕਾ ਦੇ ਵਿੱਚ 25 ਅਪ੍ਰੈਲ ਨੂੰ ਐਡਾ ਵੱਡਾ ਹਥਿਆਰ ਬਣਿਆ ਕਿ ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮੱਚੀ ਪਈ ਹੈ। ਕੀ ਹੈ ਇਹ ਹਮਲਾ, ਕਿਉਂ ਹਾਹਾਕਾਰ ਮੱਚੀ, ਕਿਹੜਾ ਐਡਾ ਵੱਡਾ ਹਮਲਾ ਕੀਤਾ, ਇਹ ਸਾਰੀ ਜਾਣਕਾਰੀ, ਪੂਰੀ ਕਹਾਣੀ, ਪੂਰੀ A ਤੋਂ Z ਤੱਕ ਕਹਾਣੀ ਤੁਸੀਂ ਇਸ ਵੀਡੀਓ ਦੇ ਵਿੱਚ ਸੁਣੋਗੇ। ਪਰ ਸਭ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਇਹ ਕਹਾਣੀ ਸ਼ੁਰੂ ਹੁੰਦੀ ਹੈ HD Deve Gowda, ਜਿਹੜਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ ਹੈ, ਉਸ ਦਾ ਪੋਤਾ ਤੇ ਉਸ ਦਾ ਮੁੰਡਾ। ਉਸ ਦਾ ਪੋਤਾ ਅਸਲ ਜ਼ਿਆਦਾ ਚਰਚਾ 'ਚ ਹੈ, ਉਹ ਹੈ ਪ੍ਰਜਵਲ ਰੇਵੰਨਾ, ਜਿਹੜਾ ਕਿ ਅੱਜ ਕੱਲ੍ਹ ਭੱਜਿਆ ਹੋਇਆ ਹੈ, ਜਰਮਨ ਪਹੁੰਚਿਆ ਹੈ। ਇਹ ਕਹਾਣੀ 'ਚ ਜਦੋਂ ਸਮਝੋਗੇ ਕਿਉਂ ਭੱਜਣਾ ਪਿਆ, ਉਹ ਸਾਰੀ ਗੱਲ ਸਮਝ ਆ ਜੂਗੀ ਤੁਹਾਨੂੰ। ਇਹ ਜਿਹੜਾ ਪ੍ਰਜਵਲ ਰੇਵੰਨਾ ਹੈ, ਇਹ ਹਾਸਨ ਤੋਂ ਉਮੀਦਵਾਰ ਸੀ, ਜਨਤਾ ਦਲ ਸੈਕੂਲਰ ਅਤੇ ਭਾਰਤੀ ਜਨਤਾ ਪਾਰਟੀ ਦਾ ਸਾਂਝਾ ਉਮੀਦਵਾਰ ਸੀ। 26 ਤਰੀਕ ਨੂੰ ਵੋਟਾਂ ਪੈਣੀਆਂ ਸੀ, 26 ਅਪ੍ਰੈਲ ਨੂੰ। 25 ਅਪ੍ਰੈਲ ਨੂੰ ਇਹ ਹਮਲਾ ਹੋਇਆ, ਜਿਹਨੂੰ ਮੈਂ ਕਿਹਾ ਪੈਨ ਡਰਾਈਵ ਹਮਲਾ। ਤੇ ਪੈਨ ਡਰਾਈਵ ਹਮਲੇ ਦੇ ਵਿੱਚ ਕੀ ਸੀ? ਅਸਲ ਦੇ ਵਿੱਚ ਇਸ ਪੈਨ ਡਰਾਈਵ ਦੇ ਵਿੱਚ ਤਕਰੀਬਨ 3000 ਸੈਕਸ ਵੀਡੀਓ ਸੀ, ਜਿਹੜੀਆਂ ਪ੍ਰਜਵਲ ਨੇ ਆਪ ਬਣਾਈਆਂ ਸੀ ਔਰ ਜਿਨ੍ਹਾਂ ਦੇ ਵਿੱਚ ਘਰ ਦੀ ਨੌਕਰਾਣੀ ਨਹੀਂ ਛੱਡੀ ਗਈ, ਨੌਕਰਾਣੀਆਂ, ਅਫਸਰਾਂ ਦੀਆਂ ਪਤਨੀਆਂ, ਪੁਲਿਸ ਵਾਲੀਆਂ ਜਿਹੜੀਆਂ ਮੁਲਾਜ਼ਮ, ਮਤਲਬ ਕੋਈ ਛੱਡੀ ਹੀ ਨਹੀਂ ਉਹਨਾਂ ਨੇ ਜਿਹਦੇ ਨਾਲ ਖੇਹ ਖਰਾਬੀ ਨਾ ਕੀਤੀ ਹੋਵੇ ਔਰ ਜਿਹਦੀ ਵੀਡੀਓ ਨਾ ਬਣਾਈ ਹੋਵੇ, ਤਾਂ ਕਿ ਉਹ ਰੌਲਾ ਨਾ ਪਾ ਸਕਣ, ਆਪਦੀ ਬਦਨਾਮੀ ਤੋਂ ਡਰਦੀਆਂ ਚੁੱਪ ਰਹਿਣ। ਬਣਾਉਂਦਾ ਵੀ ਖੁਦ ਸੀ, ਸ਼ੂਟਿੰਗ ਵੀ ਜਿਹੜਾ ਹੈ ਪ੍ਰਜਵਲ HD Deve Gowda ਦਾ ਪੋਤਾ ਖੁਦ ਕਰਦਾ ਸੀ ਉਹਦੀ ਸ਼ੂਟਿੰਗ। ਖੈਰ, ਇਹ 25 ਅਪ੍ਰੈਲ ਨੂੰ ਬੱਸ ਸਟੈਂਡ ਤੇ ਰੱਖਤੀ, 26 ਨੂੰ ਪੋਲਿੰਗ ਹੋਈ ਤੇ ਉਹਨੂੰ ਪਤਾ ਲੱਗ ਗਿਆ ਤੇ ਉਹ ਜਰਮਨ ਭੱਜ ਗਿਆ। ਅੱਜ ਉਹਦਾ ਲੁੱਕਆਊਟ ਨੋਟਿਸ ਜਾਰੀ ਹੋਇਆ ਹੈ। ਕਿਹਨੇ ਭਜਾਇਆ, ਕਿਹਨੇ ਨਹੀਂ ਭਜਾਇਆ, ਇਹ ਬਾਅਦ ਦੀ ਗੱਲ ਹੈ। ਹੁਣ ਇਹ ਜਿਹੜੇ ਜਿਨਸੀ ਸ਼ੋਸ਼ਣ ਵਾਲੀਆਂ ਔਰਤਾਂ ਔਰ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੀ ਚਰਚਾ, ਉਹਦੀ ਹਾਹਾਕਾਰ ਮੱਚੀ ਹੋਈ ਹੈ, ਜਿਹਦਾ ਮੈਂ ਜ਼ਿਕਰ ਕੀਤਾ ਹੈ ਕਿ ਕੋਈ ਵੀ ਨਹੀਂ ਛੱਡਿਆ, ਪਾਰਟੀ ਵਰਕਰ ਵੀ, ਅਫਸਰਾਂ ਦੀਆਂ ਪਤਨੀਆਂ ਵੀ। ਪਤਾ ਨਹੀਂ ਕੀ ਉਹਦੇ ਮਨ 'ਚ ਆਇਆ, ਕਿਸ ਤਰ੍ਹਾਂ ਦਾ ਦਿਮਾਗ ਹੈ, ਪਰਵਰਟਡ ਜਿਹਨੂੰ ਕਹਿੰਦੇ ਨੇ, ਉਸ ਤਰ੍ਹਾਂ ਦਾ ਦਿਮਾਗ ਉਹਦਾ ਸੀ। ਤੋ ਇਹ ਜਿਹੜਾ ਉਹਨੇ ਕੀਤਾ ਪ੍ਰੋਗਰਾਮ, ਇਹ ਕੋਈ ਇੱਕ ਦਿਨ 'ਚ ਤਾਂ ਹੋ ਨਹੀਂ ਸਕਦਾ। ਇਹ ਗੱਲ ਤਾਂ ਤੁਹਾਡੇ ਵੀ ਆਪਾਂ ਸਮਝ ਸਕਦੇ ਹਾਂ। ਇਹ 1-1.5 ਸਾਲ ਤੋਂ ਸਾਰਾ ਸਿਲਸਿਲਾ ਚੱਲ ਰਿਹਾ ਸੀ। ਇੰਨੀਆਂ ਔਰਤਾਂ ਦਾ ਪੋਸੀਬਲ ਹੀ ਨਹੀਂ ਹੈ ਵੀਡੀਓ ਬਣਾਉਣਾ ਜਾਣਾ। ਹਾਲਾਂਕਿ ਅੱਜ ਇਸ ਦੀ ਜਿਹੜੀ ਅਸਲੀ ਗਿਣਤੀ ਦੱਸੀ ਹੈ ਰਾਹੁਲ ਗਾਂਧੀ ਨੇ, 400 ਦੱਸੀ ਹੈ। ਹੋ ਸਕਦਾ ਕਿ ਹੋਰ ਹੋਣ, ਵਧਾ ਚੜ੍ਹਾ ਕੇ ਦੱਸਿਆ ਗਿਆ ਹੋਵੇ, ਪਰ ਚਲੋ 400 ਕਿਹੜਾ ਘੱਟ ਹੈ ਜੇ ਆਪਾਂ 400 ਵੀ ਮੰਨ ਲਈਏ। ਇਹ ਵੀ ਹੈ, ਸਾਲ ਡੇਢ ਸਾਲ ਤੋਂ ਇਹ ਕੰਮ ਚੱਲ ਰਿਹਾ ਸੀ। ਇਹ ਉਹ ਬੰਦਾ ਹੈ, ਤੁਹਾਨੂੰ ਮੈਂ ਯਾਦ ਕਰਾ ਦਾਂ, ਜਿਹਦੇ ਪ੍ਰਚਾਰ ਲਈ ਸਾਡੇ ਦੇਸ਼ ਦੇ ਹਰਮਨ ਪਿਆਰੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਖੁਦ ਪਹੁੰਚੇ ਸੀ ਤੇ ਨਾ ਸਿਰਫ ਪਹੁੰਚੇ ਬਲਕਿ ਸਟੇਜ ਤੇ ਬੁਲਾ ਕੇ ਥਾਪੀ ਦਿੱਤੀ, ਥਾਪੜਾ ਦਿੱਤਾ ਤੇ ਉਸ ਨੂੰ ਤੇ ਉਸਦੇ ਪਿਤਾ ਨੂੰ। ਇਹ ਹਾਲ ਹੈ ਸਾਡੇ ਸਿਆਸੀ ਬੰਦਿਆਂ ਦਾ। ਖੈਰ ਛੱਡੋ, ਹੁਣ ਤੁਸੀਂ ਇਹ ਦੇਖੋ ਕਹਾਣੀ ਸ਼ੁਰੂ ਕਦੋਂ ਹੁੰਦੀ ਹੈ। 1 ਜੂਨ 2023। ਇਹ ਉਦੋਂ ਉਸ ਤੋਂ ਪਹਿਲਾਂ ਦੀ ਕਹਾਣੀ ਹੈ, ਕਿਉਂਕਿ ਉਸ ਦਿਨ ਪ੍ਰਜਵਲ ਬੰਗਲੁਰੂ ਦੀ ਅਦਾਲਤ 'ਚ ਜਾਂਦਾ ਹੈ ਤੇ ਇੱਕ ਕੇਸ ਕਰਦਾ ਹੈ 86 ਮੀਡੀਆ ਹਾਊਸਾਂ ਤੇ, ਮੀਡੀਆ ਪਲੇਟਫਾਰਮਸ ਤੇ, ਤੇ ਇੱਕ ਮੰਗਦਾ ਰਾਹਤ ਕਿ ਇਹਨਾਂ ਨੂੰ ਕਹੋ ਕਿ ਮੇਰੀ ਜਿਹੜੀ ਵੀਡੀਓ ਆ, ਜਿਹੜੀ ਉਹਦੀ ਵੀਡੀਓ ਜਿਹਦਾ ਜ਼ਿਕਰ ਕਰ ਰਹੇ ਹਾਂ, ਇਹ ਸਰਕੂਲੇਟ ਨਾ ਕਰਨ, ਇਹਨੂੰ ਐਡਿਟ ਕਰਕੇ ਨਾ ਚਲਾਉਣ, ਮੇਰੇ ਖਿਲਾਫ ਸਾਜ਼ਿਸ਼ ਹੋ ਰਹੀ ਹੈ, ਇਹ ਤੇ ਰੋਕ ਲਾਓ। ਇਹਨੇ ਇਹ ਗੱਲ ਕਹੀ ਸੀ 1 ਜੂਨ 23। ਇਹਦਾ ਮਤਲਬ ਤੁਹਾਨੂੰ ਕਹਿ ਰਿਹਾ ਇੱਕ ਦਿਨ 'ਚ ਤਾਂ ਹੋ ਨਹੀਂ ਸਕਦਾ, ਪੁਰਾਣਾ ਕੰਮ ਚੱਲ ਰਿਹਾ ਸੀ। ਫਿਰ ਉਸੇ ਨਾਲ ਇੱਕ ਗੱਲ ਨਵੀਂ ਆਉਂਦੀ ਹੈ, ਉਹਦਾ ਡਰਾਈਵਰ ਇਸ ਕੇਸ 'ਚ ਆ ਜਾਂਦਾ ਹੈ। 7 ਸਾਲ ਉਸ ਡਰਾਈਵਰ ਨੇ ਉਹਦੇ ਘਰ ਕੰਮ ਕੀਤਾ ਸੀ, 7 ਸਾਲ। ਫਿਰ ਉਹ ਕਾਰਤਿਕ ਸੀ ਉਹਦਾ ਨਾਮ, ਕਾਰਤਿਕ ਹੈ ਜੀ ਸੀ ਨਹੀਂ, ਉਹ ਹੁਣ ਵੀ ਹੈ। ਕਾਰਤਿਕ ਨੇ ਅਸਲ ਦੇ ਵਿੱਚ ਤਾਂ ਗੱਲ ਉੱਥੋਂ ਹੀ ਨਿਕਲਦੀ ਹੈ, ਡਰਾਈਵਰਾਂ ਕੋਲ ਬੜੇ ਤੁਹਾਡੇ ਭੇਦ ਹੁੰਦੇ ਨੇ, ਇਹ ਸਭ ਨੂੰ ਪਤਾ ਹੈ। ਕਾਰਤਿਕ ਨੇ ਨੌਕਰੀ ਛੱਡਤੀ, ਉਹਨੇ ਇਹ ਜਿਹੜਾ ਸਾਰਾ ਕੁਝ ਉਹਦੇ ਕੋਲ ਸੀ, ਉਹਨੇ ਦਿੱਤਾ ਅਸਲ ਦੇ ਵਿੱਚ HD ਇੱਕ ਇਹਨਾਂ ਦਾ ਦੇਵਰਾਜ ਦੇ ਗੌੜਾ ਹੈ, ਉਹਨੂੰ ਦਿੱਤੀ ਸੀ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੀਡਰ ਹੈ, ਉਹਨੂੰ ਇਹ ਪੈਨ ਡਰਾਈਵ ਦੀ ਕਾਪੀ ਦਿੱਤੀ ਸੀ, ਹੋਰ ਕਿਸੇ ਨੂੰ ਨਹੀਂ ਦਿੱਤੀ। ਹਾਲਾਂਕਿ ਦੇਵਰਾਜ ਗੌੜਾ ਕਹਿੰਦਾ ਕਿ ਉਹਨੇ ਇੱਕ ਕਾਂਗਰਸੀ ਨੂੰ ਵੀ ਦਿੱਤੀ ਸੀ। ਖੈਰ ਕਾਰਤਿਕ ਦਾ ਨਾਮ ਵੀ ਆ ਜਾਂਦਾ। ਹੁਣ ਕਾਰਤਿਕ ਵਿੱਚ ਕਿਵੇਂ ਆ ਗਿਆ?
ਉਹ ਕਹਿੰਦਾ 13 ਏਕੜ ਜ਼ਮੀਨ ਦਾ ਝਗੜਾ ਸੀ, ਇਸ ਨੇ, ਪ੍ਰਜਵਲ ਨੇ ਸਾਨੂੰ ਜ਼ਮੀਨ ਦੇ ਨਾਲ, ਕਬਜ਼ੇ ਦੇ ਨਾਲ ਮੈਨੂੰ ਤੇ ਮੇਰੀ ਪਤਨੀ ਨੂੰ ਕਿਡਨੈਪ ਕੀਤਾ, ਇਸ ਬੰਦੇ ਨੇ ਅਗਵਾ ਕਰ ਲਿਆ। ਮਤਲਬ ਦੇਖੋ ਕੀ ਚੱਲਦਾ ਹੈ, ਇਹੀ ਤਾਂ ਕਮਾਲ ਹੈ ਸਾਡੇ ਦੇਸ਼ 'ਚ ਕੀ ਕੁਛ ਹੁੰਦਾ ਹੈ। ਖੈਰ, ਫਿਰ ਹੁਣ ਗੱਲ ਇਹ ਆ ਗਈ ਕਿ ਕਹਾਣੀ ਥੋੜੀ ਅੱਗੇ ਵੱਧਦੀ ਹੈ। ਜਿਸ ਨੂੰ ਇਹਨੇ ਦਿੱਤੀ ਸੀ ਜਾ ਕੇ ਆਪਣੀ Pen Drive, ਕਾਰਤਕ ਨੇ, ਡਰਾਈਵਰ ਨੇ, ਦੇਵਰਾਜ ਗੌੜਾ, ਉਹਨੇ ਉਹਦੇ ਖਿਲਾਫ ਇੱਕ ਕੇਸ ਦਰਜ ਕਰਾਇਆ ਸੀ ਪ੍ਰਜਵਲ ਦੇ ਖਿਲਾਫ। ਉਹਨੂੰ ਇਹ ਕਿਹਾ ਸੀ ਕਿ ਇਹਦੀ ਜਿਹੜੀ ਸਾਂਸਦੀ ਹੈ ਉਹਨੂੰ ਰੱਦ ਕਰੋ, ਤੇ ਕਮਾਲ ਇਹ ਹੈ ਕਿ ਰੱਦ ਕਰ ਵੀ ਦਿੱਤੀ ਸੀ ਹਾਈ ਕੋਰਟ ਨੇ, ਲੇਕਿਨ ਪ੍ਰਜਵਲ ਚਲੇ ਗਿਆ ਸੀ ਸੁਪਰੀਮ ਕੋਰਟ ਦੇ ਵਿੱਚ, ਉਹਨੂੰ ਸਟੇ ਮਿਲ ਗਈ ਸੀ। ਇਹ ਲੜਾਈ ਸਿਆਸੀ ਤੌਰ ਤੇ ਵੀ ਚੱਲ ਰਹੀ ਸੀ ਨਾਲ ਦੀ ਨਾਲ, ਜਿਹੜੀ ਕਰਨਾਟਕ ਹਾਈ ਕੋਰਟ ਨੇ ਪ੍ਰਜਵਲ ਨੂੰ ਡਿਸਕੁਆਲੀਫਾਈ ਕਰਤਾ ਸੀ, ਪਰ ਸੁਪਰੀਮ ਕੋਰਟ ਤੋਂ ਉਹਨੇ ਲੈ ਲਈ ਸੀ ਸਟੇ। ਹੁਣ ਦੇਵਰਾਜ ਗੌੜਾ ਇੱਕ ਗੱਲ ਹੋਰ ਅੱਗੇ ਆਉਂਦਾ ਹੈ। ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੂੰ ਇਹਦੀਆਂ ਸਾਰੀਆਂ ਕਾਰਵਾਈਆਂ ਬਾਰੇ ਦੱਸਦਾ ਤੇ ਉਹਨੂੰ ਕਹਿੰਦਾ ਹੈ, ਇਹਨੂੰ ਬਿਲਕੁਲ ਤੁਸੀਂ ਟਿਕਟ ਨਾ ਦਿਓ। ਇਹਨਾਂ ਦੀ ਆਪਸੀ ਲੜਾਈ ਵੀ ਕਿਉਂ ਸੀ, ਇਹ ਵੀ ਦੇਖ ਲਓ ਤੁਸੀਂ। ਵੈਸੇ ਕਿਉਂ ਆ ਜਾਊਗਾ ਦੇਵਰਾਜ ਗੌੜਾ? ਅਸਲ ਦੇ ਵਿੱਚ ਇਹਦੇ ਪਿਤਾ, ਪ੍ਰਜਵਲ ਦੇ ਪਿਤਾ HD Revanna ਦੇ ਖਿਲਾਫ ਉਹ ਵਿਧਾਨ ਸਭਾ ਦੀ ਚੋਣ ਲੜਿਆ ਸੀ 23 ਦੇ ਵਿੱਚ ਤੇ ਹਾਰ ਗਿਆ ਸੀ। ਹੁਣ ਉਹ ਚਾਹੁੰਦਾ ਸੀ ਕਿ ਇਹਨੂੰ ਟਿਕਟ ਨਾ ਦਿਓ, ਮੈਨੂੰ ਟਿਕਟ ਦਿਓ, ਇਹ ਵੀ ਸੀ। ਸੋ ਇਹਦਾ ਮਤਲਬ ਕਿ ਭਾਰਤੀ ਜਨਤਾ ਪਾਰਟੀ ਨੂੰ ਸਭ ਕੁਝ ਪਤਾ ਸੀ, ਇਸ ਦੇ ਬਾਵਜੂਦ ਇਹ ਸਮਝੌਤਾ ਕੀਤਾ, ਇਸ ਦੇ ਬਾਵਜੂਦ ਜਿਹੜੇ ਮੋਦੀ ਸਾਹਿਬ ਉੱਥੇ ਆਏ, ਇਸ ਦੇ ਬਾਵਜੂਦ ਉਹਨਾਂ ਨੇ ਉਹਨੂੰ ਥਾਪੀ ਦਿੱਤੀ। ਇਹ ਜਿਹੜੀ ਕਹਾਣੀ ਤਾਂ ਇਹੀ ਨਜ਼ਰ ਆਉਂਦੀ ਹੈ ਜਦੋਂ ਸਾਰਾ ਕੁਝ ਪਹਿਲਾਂ ਪਤਾ ਸੀ। ਹੁਣ ਗੱਲ ਇਹ ਹੈ, ਸਵਾਲ ਕਈ ਉੱਠਦੇ ਨੇ। ਇੱਕ ਤਾਂ ਵੱਡਾ ਸਵਾਲ ਤਾਂ ਹੈ ਕਿ ਕਿੰਨੇ ਵੱਡੇ ਪੱਧਰ ਤੇ ਔਰਤਾਂ ਨਾਲ ਖੇਹ ਖਰਾਬੀ ਹੋਈ, ਉਹਨਾਂ ਦੀ ਇੱਜ਼ਤ ਨਾਲ ਖੇਡਿਆ ਗਿਆ, ਉਹ ਸਾਰਾ ਕੁਝ। ਇਹ ਜਿਹੜੇ ਸਿਆਸੀ ਲੋਕ ਨੇ, ਜਿਨ੍ਹਾਂ ਨੂੰ ਪਤਾ ਸੀ, ਉਹ ਕਿਉਂ ਮਿੱਟੀ ਪਾਉਂਦੇ ਰਹੇ, ਉਹ ਕਿਉਂ ਨਹੀਂ ਬੋਲੇ? ਮੋਦੀ ਸਾਹਿਬ ਤੇ ਤਾਂ ਆਪਾਂ ਸਵਾਲ ਹੀ ਨਹੀਂ ਕਰ ਸਕਦੇ। ਉਹਨਾਂ ਨੂੰ ਤਾਂ ਸਭ ਤੋਂ ਪਹਿਲਾਂ ਤਾਂ ਇਹ ਨਜ਼ਰ ਆਉਂਦਾ ਕਿ ਇਹ ਸਾਨੂੰ ਫਾਇਦਾ ਕਿੱਥੇ ਹੈ। ਹੁਣ ਅਸਲ ਦੇ ਵਿੱਚ ਕੋਈ ਵੀ ਨਹੀਂ ਬੋਲਿਆ ਉੱਥੇ, ਕਾਂਗਰਸ ਵੀ ਨਹੀਂ ਬੋਲੇ ਕਈ। ਇਹ ਜਿਹੜਾ ਨਾ HD Revanna ਹੈ, ਇਹਦਾ ਪਿਤਾ ਹੈ ਜਿਹੜਾ, ਉਹ ਉੱਥੇ ਇੱਕ ਭਾਈਚਾਰਾ ਹੈ ਵੋਕਲੀਗਾ, ਵੋਕਲੀਗਾ ਭਾਈਚਾਰੇ ਦਾ ਵੱਡਾ ਲੀਡਰ ਹੈ। ਕੋਈ ਵੀ ਸਿਆਸੀ ਪਾਰਟੀ ਉਹਨੂੰ ਭਾਈਚਾਰੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ ਸੀ। ਤੇ ਵੈਸੇ ਮੋਦੀ ਸਾਹਿਬ ਬੋਲਦੇ ਕਦੋਂ ਨੇ ਇਹੋ ਜਿਹੇ ਕੇਸ 'ਚ?
ਸੁਣਿਆ ਤੁਸੀਂ, ਜਦੋਂ ਪਹਿਲਵਾਨ ਕੁੜੀਆਂ ਮੈਡਲ ਜਿੱਤ ਕੇ ਆਈਆਂ ਸੀ ਤੇ ਮੋਦੀ ਸਾਹਿਬ ਨੂੰ ਉਹਨਾਂ ਨੇ ਸ਼ਿਕਾਇਤ ਲਾਈ ਸੀ ਵੀ ਸਾਡੇ ਨਾਲ ਜਿਨਸੀ ਵਧੀਕੀਆਂ ਕਰਦਾ ਇਹ ਬ੍ਰਿਜ ਭੂਸ਼ਣ। ਮੋਦੀ ਸਾਹਿਬ ਕਦੋਂ ਬੋਲੇ? ਬਲਕਿ ਬ੍ਰਿਜ ਭੂਸ਼ਣ ਦਾ ਬਚਾਅ ਕੀਤਾ ਸੀ। ਮਨੀਪੁਰ 'ਚ ਕੀ ਹੋਇਆ? ਦੋ ਔਰਤਾਂ ਨੂੰ ਰੇਪ ਕੀਤਾ, ਉਦੋਂ ਬਾਅਦ ਉਹਨਾਂ ਨੂੰ ਨੰਗਿਆਂ ਕਰਕੇ ਘੁਮਾਇਆ। ਮੋਦੀ ਸਾਹਿਬ ਦੇ ਮੂੰਹੋਂ ਇੱਕ ਲਫ਼ਜ਼ ਨਹੀਂ ਨਿਕਲਿਆ। ਸੰਸਦ 'ਚ ਵੀ ਬੋਲਣ ਲਈ ਵਿਰੋਧੀ ਧਿਰ ਨੇ ਮਜਬੂਰ ਕੀਤਾ, ਤਾਂ ਵੀ ਨਹੀਂ ਬੋਲੇ। ਤੋ ਇਹ ਤਾਂ ਹਾਲ ਹੈ ਜੋ ਕਿਤੇ ਵੀ ਇਹਦੇ ਬਹੁਤ ਲੰਬੀ ਜਿਹੜੀ ਲਿਸਟ ਹੋ ਸਕਦੀ ਹੈ ਕਿ ਇਹ ਮੋਦੀ ਸਾਹਿਬ ਤੇ ਤਾਂ ਅਸੀਂ ਗੱਲ ਹੀ ਨਹੀਂ ਕਰਦੇ। ਪਰ ਹੁਣ ਇਹ ਸਵਾਲ ਤਾਂ ਉੱਠਦਾ, ਜੇ ਅੱਜ ਪ੍ਰਿਯੰਕਾ ਗਾਂਧੀ ਕਹਿੰਦੀ ਹੈ, ਜੇ ਅੱਜ ਰਾਹੁਲ ਗਾਂਧੀ ਕਹਿੰਦਾ ਹੈ ਕਿ ਇੱਕ ਮਾਸ ਰੇਪਿਸਟ, ਉਹਨੂੰ ਮੋਦੀ ਸਾਹਿਬ ਬਚਾ ਵੀ ਰਹੇ ਨੇ, ਉਹਦੇ ਹੱਕ 'ਚ ਬੋਲ ਰਹੇ ਨੇ। ਜੇ ਪ੍ਰਿਯੰਕਾ ਕਹਿੰਦੀ ਹੈ ਵੀ ਔਰਤਾਂ ਜਿੱਥੇ ਵੀ ਕੋਈ ਹੁੰਦਾ, ਭਾਰਤੀ ਜਨਤਾ ਪਾਰਟੀ ਦੇ ਲੀਡਰ ਕਿਉਂ ਆ ਜਾਂਦੇ ਨੇ? ਇਹ ਸਾਰੀਆਂ ਗੱਲਾਂ ਸਿਆਸੀ ਹੋ ਸਕਦੀਆਂ ਨੇ, ਮੈਂ ਮੰਨਦਾ ਕਿ ਸਿਆਸਤ ਹੈ, ਪਰ ਜਿਹੜਾ ਕੁਝ ਹੋਇਆ ਹੈ, ਜਿਹੜਾ ਕੁਝ ਪੈਨ ਡਰਾਈਵ 'ਚ ਹੈ, ਜਿਹੜਾ ਕੁਝ ਵਾਇਰਲ ਹੋ ਰਿਹਾ ਹੈ, ਉਹ ਤੋਂ ਤੁਹਾਨੂੰ ਨਹੀਂ ਲੱਗਦਾ ਇੱਕ ਵੱਡੇ ਸਵਾਲ ਪੈਦਾ ਹੁੰਦੇ ਨੇ ਕਿ ਸਾਡੀ ਸਿਆਸਤ ਤੇ ਸਾਡੀ ਸਿਆਸੀ ਲੀਡਰ ਕਿਸ ਕਿਸਮ ਦੀ ਮਾਨਸਿਕਤਾ ਨੇ? ਤੁਸੀਂ ਉਹ ਵੀ ਯਾਦ ਕੀਤਾ, ਉਹ ਵੀ ਦੱਖਣ ਦੇ ਸੀ ਨਾ, ਜਿਹੜੇ ਵਿਧਾਨ ਸਭਾ 'ਚ ਬੈਠੇ, ਉਹ ਤਾਂ ਕੈਮਰੇ ਦੀ ਅੱਖ ਨੇ ਕੈਚ ਕਰ ਲਿਆ ਸੀ, ਉਹ ਪੋਰਨੋ ਵੀਡੀਓ ਦੇਖ ਰਹੇ ਸੀ। ਉੱਥੇ ਐਡੇ ਵੱਡੇ ਪੱਧਰ ਤੇ ਸਾਰੀ ਦੁਨੀਆ 'ਚ ਜਿਹਨੇ ਬਦਨਾਮੀ ਕੀਤੀ ਹੈ, ਉਸ ਕਿਸਮ ਦਾ ਕੇਸ ਹੋ ਗਿਆ ਹੋਵੇ ਤੇ ਸਾਡਾ ਜਿਹੜਾ ਲੀਡਰ ਹੈ ਉਹ ਚੁੱਪ ਰਹੇ, ਸਾਡੇ ਲੀਡਰ ਚੁੱਪ ਰਹਿਣ, ਸਿਆਸੀ ਬੰਦਿਆਂ ਦੇ ਚਿਹਰੇ, ਕਾਲੇ ਚਿਹਰੇ ਅੱਗੇ ਆਉਣ, ਤਾਂ ਸਵਾਲ ਤਾਂ ਉੱਠਣਗੇ ਤੇ ਉੱਠ ਰਹੇ ਨੇ। ਇਸ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।